ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਇੱਕ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ ਕਿ ਮੇਰੀ ਨਾ ਸਕਿਨ ਇਦਾਂ ਹੋ ਗਈ, ਕਹਿੰਦੀ ਮੇਰੀ ਏਜ ਤਾਂ ਹੈਗੀ ਆ ਤੀਹ ਪਲੱਸ ਤੇ ਏਜ ਐਂ ਲੱਗਦੀ ਆ ਵੀ ਜਿਵੇਂ ਪੰਜਾਹ ਹੋ ਗਈ ਹੁੰਦੀ, ਪੰਜਾਹ ਸਾਲ ਦੇ ਨੇੜੇ। ਕਹਿੰਦੀ ਬਹੁਤ ਜ਼ਿਆਦਾ ਸਕਿਨ ਲੂਜ਼ ਹੋ ਚੁੱਕੀ ਆ ਤੇ ਬਹੁਤ ਹੀ ਖਰਾਬ ਲੱਗਦੀ ਹੈ। ਕਹਿੰਦੀ ਮੈਨੂੰ ਦੇਖ ਕੇ ਹਰ ਕੋਈ ਕਹਿੰਦਾ ਨਹੀਂ ਤੇਰੀ ਤਾਂ ਵਾਹਵਾ ਉਮਰ ਲੱਗਦੀ ਆ, ਜਦ ਕਿ ਉਹ ਕਹਿੰਦੀ ਮੇਰੀ ਇੰਨੀ ਉਮਰ ਹੈ ਨਹੀਂ ਗੀ, ਤੇ ਮੈਨੂੰ ਐਂ ਕਹਿੰਦੇ ਸਾਰੇ ਲੋਕ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਭੈਣ ਜੀ ਤੁਸੀਂ ਦੱਸੋ ਵੀ ਅਸੀਂ ਕੀ ਕਰੀਏ। ਤੇ ਭੈਣ ਜੀ ਆਪਾਂ ਤੁਹਾਡੀ ਫਰਮਾਇਸ਼ ਤੇ ਬਣਾਉਣ ਲੱਗੇ ਆ ਵੀਡੀਓ। ਤੇ ਬਿਲਕੁਲ ਹੀ ਸਿੰਪਲ ਜਿਹਾ ਤਰੀਕਾ ਏ, ਕੁਛ ਵੀ ਆਪਾਂ ਨੂੰ ਲਿਆਉਣ ਦੀ ਜ਼ਰੂਰਤ ਨਹੀਂ, ਆਪਣੇ ਘਰੇ ਹੀ ਉਹ ਚੀਜ਼ ਹੋਊਗੀ ਤੇ ਉਹ ਇੱਕ ਵਰਦਾਨ ਹੀ ਆ ਆਪਣੀ ਸਕਿਨ ਵਾਸਤੇ, ਸਿਹਤ ਵਾਸਤੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਆਜੋ। ਤੇ ਆਪਾਂ ਆਹ ਦੇਖੋ ਜੀ, ਬਾਹਲਾ ਕੋਈ ਇਹਦੇ ਵਿੱਚ ਪਾਉਣ ਦੀ ਚੀਜ਼ ਜ਼ਰੂਰਤ ਨਹੀਂ ਗੀ, ਆਪਾਂ ਦੋ ਹੀ ਚੀਜ਼ਾਂ ਲਈਆਂ ਏ। ਆਪਾਂ ਦੁੱਧ ਲਿਆ ਏ, ਕੱਚਾ ਦੁੱਧ, ਬਸ ਦੋ ਕੁ ਚਮਚੇ, ਦੋ ਢਾਈ ਚਮਚੇ ਦੁੱਧ ਦੇ ਆਪਾਂ ਲੈ ਲਏ। ਇਹਦੇ ਵਿੱਚ ਆਪਾਂ ਪਾ ਲਏ ਆ ਕੇਸਰ, ਕੇਸਰ ਦੀਆਂ ਦੋ ਕੁ ਪੱਤੀਆਂ ਆਪਾਂ ਇਹਦੇ ਵਿੱਚ ਪਾ ਲਈਆਂ। ਤੇ ਜੇ ਤੁਹਾਡੇ ਕੋਲੇ ਕੇਸਰ ਨਹੀਂ ਹੈਗਾ, ਤੁਸੀਂ ਦੋ ਕੁ ਬੂੰਦਾਂ ਇਹਦੇ ਵਿੱਚ ਗੁਲਾਬ ਜਲ ਦੀਆਂ ਪਾ ਲਿਓ। ਤੇ ਤੁਸੀਂ ਇਹਨੂੰ ਹਫਤਾ ਡੇਲੀ ਕਰਕੇ ਦੇਖਿਓ ਤੇ ਫਿਰ ਤੁਹਾਨੂੰ ਲੱਗੂ, ਕਿਉਂਕਿ ਹੁਣ ਸਰਦੀ ਵੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਐਂ ਵੀ ਹੁੰਦਾ ਹੈ ਕਿ ਆਪਾਂ ਕਿੱਥੋਂ ਇੰਨਾ ਉਹ ਕਰਾਂਗੇ, ਹਨਾ, ਸਰਦੀ ਵਿੱਚ ਔਖਾ ਹੋ ਜਾਂਦਾ ਨਾ, ਬਾਹਲੀ ਸਰਦੀ ਹੋਈ ਪਈ ਆ। ਤੇ ਤੁਸੀਂ ਇਹਦੇ ਨਾਲ ਆਪਣੀ ਸਕਿਨ ਕੀ ਹੋਊਗੀ, ਦੁੱਧ ਦੇ ਨਾਲ ਆਪਾਂ ਨੂੰ ਮੋਇਸਚਰਾਈਜ਼ ਮਿਲਦਾ ਹੈ, ਹਨਾ, ਤੇ ਮੋਇਸਚਰਾਈਜ਼ ਹੋ ਜੂਗੀ ਆਪਣੀ ਸਕਿਨ ਤੇ ਇਦਾਂ ਆਪਣਾ ਫੇਸ ਆ ਜਿਹੜਾ ਉਹ ਵੀ ਗਲੋ ਕਰੂਗਾ ਤੁਹਾਡਾ। ਤੇ ਜਿਹੜੀਆਂ ਤੁਹਾਡੇ ਤੁਸੀਂ ਕਹਿੰਦੇ ਸਕਿਨ ਲੂਜ਼ ਹੋ ਚੁੱਕੀ ਆ, ਉਹ ਟਾਈਟ ਹੋ ਜੂਗੀ ਇਹਦੇ ਨਾਲ। ਤੇ ਤੁਸੀਂ ਹਫਤਾ ਡੇਲੀ ਕਰਕੇ ਦੇਖਣਾ ਤੇ ਫਿਰ ਤੁਸੀਂ ਕਮੈਂਟ ਕਰਿਓ ਕਿ ਤੁਹਾਨੂੰ ਕਿਵੇਂ ਦਾ ਰਿਜ਼ਲਟ ਮਿਲ ਰਿਹਾ ਹੈ। ਤੇ ਇਹਦੇ ਨਾਲ ਤੁਹਾਨੂੰ ਬਹੁਤ ਜਲਦੀ ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੇ ਤੁਸੀਂ ਆਹ ਦੇਖੋ ਜੀ, ਇਹਦਾ ਕੋਈ ਜ਼ਿਆਦਾ ਝੰਜਟ ਨਹੀਂਗਾ। ਆਪਾਂ ਇਹਨੂੰ ਤਿੰਨ ਟਾਈਮ, ਤਿੰਨ ਸਟੈਪ ਦੇ ਵਿੱਚ ਆਪਾਂ ਇਹਨੂੰ ਕਰਨਾ ਹੈ। ਆਪਾਂ ਕਾਟਨ ਲੈ ਲਈਏ, ਆਪਾਂ ਪੱਤੀਆਂ ਜਿਹੜੀਆਂ ਕੇਸਰ ਦੀਆਂ ਉਹ ਥੋੜਾ ਟਾਈਮ ਪਹਿਲਾਂ ਪਾ ਕੇ ਰੱਖਤੀਆਂ ਸੀ। ਆਹ ਦੇਖੋ ਦੁੱਧ ਦਾ ਕਲਰ ਹੀ ਚੇਂਜ ਹੋ ਗਿਆ, ਪੀਲਾ ਜਿਹਾ ਹੋ ਗਿਆ, ਇਹਦੇ ਵਿੱਚ ਪੂਰੀ ਤਰ੍ਹਾਂ ਉਹਦਾ ਕਲਰ ਆ ਗਿਆ।
ਇਹਨੂੰ ਆਪਾਂ ਇਦਾਂ ਡਿਪ ਕਰ ਲੈਣਾ ਤੇ ਇਸ ਤਰੀਕੇ ਦੇ ਨਾਲ ਪੂਰਾ ਆਪਾਂ ਫੇਸ ਆਪਦਾ ਕਲੀਨ ਕਰਨਾ ਹੈ। ਜੋ ਵੀ ਡਸਟ ਵਗੈਰਾ ਹੋਊਗੀ ਆਪਣੀ ਸਾਰੀ ਉਤਰ ਜੂਗੀ। ਇਹਦੇ ਨਾਲੋਂ ਜ਼ਿਆਦਾ ਵਧੀਆ ਕਲੀਨਿੰਗ ਕੋਈ ਚੀਜ਼ ਨਹੀਂ ਕਰਦਾ ਜੋ ਦੁੱਧ ਕਰ ਸਕਦਾ ਹੈ। ਦੁੱਧ ਆਪਾਂ ਪੀਂਦੇ ਹਾਂ, ਆਪਾਂ ਨੂੰ ਉਹਦੇ ਵੀ ਬਹੁਤ ਫਾਇਦੇ ਆ, ਹਨਾ। ਤੇ ਜੇ ਆਪਾਂ ਸਕਿਨ ਦੇ ਉੱਪਰ ਜਿਵੇਂ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਨਾ, ਹੁਣ ਤਾਂ ਦੇਖ ਲਓ ਜੀ ਉਹ ਆ ਗਈਆਂ ਸਾਬਣਾਂ ਕਿ ਜੰਮਦੇ ਬੱਚਿਆਂ ਨੂੰ ਆਪਾਂ ਸਾਬਣਾਂ ਦੇ ਨਾਲ ਨਵਾਉਣ ਲੱਗ ਜਾਂਦੇ ਆ। ਤੇ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਕੀ ਹੁੰਦਾ ਸੀਗਾ, ਬੱਚੇ ਨੂੰ ਦੁੱਧ ਦੇ ਨਾਲ ਨਵਾਉਂਦੇ, ਕਹਿੰਦੇ ਨਾ ਦੁੱਧ ਨਾਲ ਬੱਚੇ ਦਾ ਰੰਗ ਗੋਰਾ ਹੋ ਜਾਊਗਾ, ਤੇ ਦੁੱਧ ਦੇ ਨਾਲ ਉਹਨੂੰ ਨਵਾਉਂਦੇ। ਹੁਣ ਤਾਂ ਉਹ ਟਾਈਮ ਹੀ ਚਲੇ ਗਏ ਆ ਤੇ ਇਸ ਕਰਕੇ ਆਪਾਂ ਨੂੰ ਪ੍ਰੋਬਲਮਾਂ ਵੀ ਜ਼ਿਆਦਾ ਹੋ ਗਈਆਂ। ਜਿਵੇਂ ਹੁਣ ਬੱਚਿਆਂ ਨੂੰ ਸਕਿਨ ਦੀ ਪ੍ਰੋਬਲਮ ਹੋ ਜਾਂਦੀ, ਛੋਟੇ ਛੋਟੇ ਬੱਚਿਆਂ ਨੂੰ, ਤੇ ਆਪਾਂ ਡਾਕਟਰਾਂ ਕੋਲੇ ਭੱਜਦੇ ਹਾਂ, ਉਹਨਾਂ ਨੂੰ ਜਿਵੇਂ ਸਾਬਣ ਵਗੈਰਾ ਤੋਂ ਐਲਰਜੀ ਹੋ ਜਾਂਦੀ ਆ। ਤੇ ਜੇ ਆਪਾਂ ਬੱਚੇ ਨੂੰ ਵੀ ਦੁੱਧ ਦੇ ਨਾਲ ਹੀ ਨਵਾਈਏ ਤਾਂ ਬਹੁਤ ਵਧੀਆ ਚੀਜ਼ ਆ। ਤੇ ਆਪਾਂ ਆਪਦੇ ਵੀ ਫੇਸ ਤੇ ਕੋਈ ਕਰੀਮ ਸਾਬਣ ਲਾਉਣ ਦੀ ਜ਼ਰੂਰਤ ਹੀ ਨਹੀਂ ਗੀ। ਮੈਨੂੰ ਇਹ ਲੱਗਦਾ ਕਿ ਮੈਂ ਆਪਦੀ ਸੁਰਤ ਦੇ ਵਿੱਚ ਕਦੇ ਵੀ ਆਪਦੇ ਫੇਸ ਤੇ ਸਾਬਣ ਕਦੇ ਵੀ ਨਹੀਂ ਲਾਈ। ਤੇ ਮੈਂ ਬੱਚਿਆਂ ਨੂੰ ਵੀ ਇਹੀ ਕਹਿੰਦੀ ਹੁੰਦੀ ਕਿ ਸਾਬਣ ਨਹੀਂ ਲਾਉਣੀ, ਤੇ ਮੇਰੇ ਬੱਚੇ ਵੀ ਸਾਬਣ ਨਹੀਂ ਯੂਜ਼ ਕਰਦੇ ਫੇਸ ਦੇ ਉੱਪਰ। ਆਹ ਦੇਖੋ ਜੀ, ਕਾਟਨ ਕਾਲੀ ਹੋ ਗਈ ਆ। ਆਪਾਂ ਇੱਕ ਵਾਰੀ ਇਹਨੂੰ ਤੇ ਆਪਾਂ ਫੇਸ ਕਿਸੇ ਵੀ ਚੀਜ਼ ਦੇ ਨਾਲ ਸਾਫ਼ ਪਹਿਲਾਂ ਨਹੀਂ ਸੀ ਕੀਤਾ, ਕਿਉਂਕਿ ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਸੀਗੇ ਕਿ ਦਿਖਾਉਣੇ ਆਪਾਂ ਤੁਹਾਨੂੰ ਇਹਦਾ ਰਿਜ਼ਲਟ। ਤੇ ਇਹਨੂੰ ਆਪਾਂ ਤਿੰਨ ਵਾਰ ਇਦਾਂ ਕਰਕੇ ਕਰਨਾ ਹੈ, ਤੀਸਰੀ ਵਾਰ ਆਪਣੀ ਸਕਿਨ ਬਿਲਕੁਲ ਕਲੀਨ ਹੋ ਜੂਗੀ। ਤੇ ਜੋ ਵੀ ਤੁਹਾਡੇ ਝੁਰੜੀਆਂ, ਰਿੰਕਲਸ ਆ, ਜਿਹੜੀ ਲਾਫਿੰਗ ਲਾਈਨ ਆ ਜਾਂਦੀ ਆ ਕਈਆਂ ਦੇ ਹਨਾ, ਉਹ ਸਭ ਠੀਕ ਹੋ ਜੂਗੀ। ਤੇ ਤੁਸੀਂ ਜ਼ਰੂਰ ਕਰਿਓ। ਤੇ ਆਪਾਂ ਉਸ ਭੈਣ ਦੀ ਫਰਮਾਇਸ਼ ਤੇ ਵੀਡੀਓ ਪਾਈ ਆ ਕਿ ਚਲੋ ਆਪਾਂ ਬਣਾ ਕੇ ਦੱਸ ਦਿੰਨੇ ਆ। ਕੋਈ ਵੀ ਜ਼ਿਆਦਾ ਨਹੀਂ ਵੀ ਆਪਾਂ ਕੋਈ ਬਾਜ਼ਾਰੋਂ ਨਹੀਂ ਚੀਜ਼ ਲਿਆਉਣੀ, ਕੋਈ ਔਖਾ ਨਹੀਂ ਕੰਮ, ਸਿਰਫ ਪੰਜ ਸੱਤ ਮਿੰਟ ਤੁਸੀਂ ਇਦਾਂ ਆਪਦੇ ਫੇਸ ਨੂੰ ਕਲੀਨ ਕਰ ਸਕਦੇ ਹੋ ਤੇ ਤੁਹਾਨੂੰ ਇਹਦੇ ਨਾਲ ਹੀ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ। ਉਹ ਜਦੋਂ ਆਪਣੀ ਸਕਿਨ ਡਰਾਈ ਹੋ ਜਾਂਦੀ ਆ, ਉਹਦੇ ਕਰਕੇ ਹੀ ਆਪਣੀ ਸਕਿਨ ਲੂਜ਼ ਹੋ ਜਾਂਦੀ ਆ। ਤੇ ਡਰਾਈ ਨਾ ਹੋਣ ਦਿਆ ਕਰੋ ਸਕਿਨ ਨੂੰ। ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਏ, ਦਹੀਂ ਹੈਗਾ ਆਪਣੇ ਕੋਲੇ, ਦੁੱਧ ਹੈਗਾ, ਮਲਾਈ ਹੈਗੀ ਆ। ਕਈ ਤਾਂ ਲੋਕ ਕਹਿੰਦੇ ਕਿ ਮਲਾਈ ਦੇ ਨਾਲ ਸਕਿਨ ਆਪਣੀ ਡਰਾਈ ਹੁੰਦੀ ਆ, ਪਰ ਨਹੀਂ, ਬਿਲਕੁਲ ਨਹੀਂ ਡਰਾਈ ਹੁੰਦੀ। ਮੱਖਣੀ ਹੁੰਦੀ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਆਪਾਂ ਮੱਖਣੀ ਵੀ ਆਪਦੇ ਫੇਸ ਦੇ ਉੱਪਰ ਲਗਾ ਕੇ ਰਾਤ ਨੂੰ ਪੂਰੀ ਤਰ੍ਹਾਂ ਆਪਾਂ ਫੇਸ ਆਪਦਾ ਕਲੀਨ ਕਰਕੇ ਤੇ ਫਿਰ ਆਪਾਂ ਰਾਤ ਨੂੰ ਸੌਣ ਟਾਈਮ ਮੱਖਣੀ ਲਗਾ ਕੇ ਸੌਂ ਸਕਦੇ। ਮੈਂ ਇਦਾਂ ਹੀ ਕਰਦੀ ਹੁੰਦੀ, ਮੈਂ ਤਾਂ ਮੱਖਣੀ ਵੀ ਲਾ ਲੈਂਦੀ ਆ।
ਤੇ ਆਪਾਂ ਨੂੰ ਨਾ ਕੋਈ ਮਹਿੰਗੀਆਂ ਕਰੀਮਾਂ ਲਿਆਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤੇ ਦੁੱਧ ਦੇ ਨਾਲ ਜਿਹੜੇ ਲੋਕਾਂ ਦੇ ਆਈਬ੍ਰੋ ਘੱਟ ਹੁੰਦੇ ਹਨਾ, ਇਹਦੇ ਨਾਲ ਵੀ ਆਪਾਂ ਦੁੱਧ ਲਾਵਾਂਗੇ ਉੱਪਰ ਤੇ ਜਿਵੇਂ ਆਪਣੇ ਆਈਬ੍ਰੋ ਵੀ ਵਧੀਆ ਗਰੋਥ ਕਰਨਗੇ। ਇਹਦੇ ਨਾਲ ਆਪਾਂ ਨੂੰ ਬਹੁਤ ਸਾਰੇ ਫਾਇਦੇ ਆ। ਆ ਦੇਖੋ ਜੀ, ਆਪਾਂ ਦੋ ਵਾਰੀ ਫੇਸ ਕਲੀਨ ਕਰ ਲਿਆ ਇਹਦੇ ਨਾਲ ਤੇ ਆਪਾਂ ਤੀਸਰੀ ਵਾਰੀ। ਕੋਈ ਇਹ ਨਹੀਂ ਗਾ ਕਿ ਸਰਦੀ ਆ ਹੁਣ ਵੀ ਆਪਾਂ ਕਰ ਨਹੀਂ ਸਕਦੇ। ਆਪਾਂ ਇਸ ਕਰਕੇ ਸੌਖਾ ਜਿਹਾ ਕੰਮ ਦੱਸਿਆ ਤੁਹਾਨੂੰ ਕਿ ਸਰਦੀ ਵੀ ਬਹੁਤ ਜ਼ਿਆਦਾ ਏ ਤੇ ਔਖਾ ਵੀ ਹੈ ਨਾ, ਕਿ ਆਪਾਂ ਨੂੰ ਜ਼ਿਆਦਾ ਸਮਾਨ ਇਕੱਠਾ ਕਰਨ ਦੀ ਜ਼ਰੂਰਤ ਹੀ ਨਹੀਂਗੀ। ਆਪਾਂ ਇੱਕ ਸਿੰਪਲ ਜਿਹਾ ਤਰੀਕਾ, ਤੇ ਸਕਿਨ ਤੁਹਾਡੀ ਪੰਜਾਹ ਦੀ ਲੱਗਦੀ ਹੈ ਨਾ ਤੇ ਪੱਚੀ ਦੀ ਲੱਗਣ ਲੱਗ ਜੂਗੀ। ਤੇ ਤੁਸੀਂ ਇਹ ਵਾਲਾ ਡੇਲੀ ਜੇ ਅਗਰ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਆਪਣੇ ਆਪ ਹਫਤੇ ਦਸ ਦਿਨਾਂ ਦੇ ਵਿੱਚ, ਪਹਿਲੀ ਗੱਲ ਤੁਹਾਨੂੰ ਪਹਿਲੇ ਦਿਨ ਤੋਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਕਿ ਬਹੁਤ ਫਰਕ ਪੈ ਗਿਆ। ਆ ਦੇਖੋ ਜੀ, ਹੁਣ ਵਾਲੀ ਕਾਟਨ ਜਿਹੜੀ ਆਪਣੀ ਸਾਫ਼ ਹੋ ਗਈ ਆ। ਪਹਿਲਾਂ ਵਾਲੀਆਂ ਦੋਨੋਂ ਕਾਟਨ ਇਦਾਂ ਰਹੀਆਂ ਕਿ ਡਸਟ ਸੀ ਜਿਹੜੀ ਪੂਰੀ ਤਰ੍ਹਾਂ ਫੇਸ ਦੇ ਉੱਪਰ ਉਤਰ ਚੁੱਕੀ ਆ। ਤੇ ਹੁਣ ਤੁਸੀਂ ਕੀ ਕਰਨਾ ਹੈ, ਇਹਨੂੰ ਥੋੜਾ ਥੋੜਾ ਇਦਾਂ ਲਗਾ ਕੇ, ਦੁੱਧ ਆਪਾਂ ਠੰਡਾ ਨਹੀਂ ਲੈਣਾ, ਬਸ ਨਾਰਮਲ ਜਿਹਾ ਹੋਵੇ, ਕਿਉਂਕਿ ਸਰਦੀ ਆ। ਜੇ ਗਰਮੀ ਹੋਵੇ ਤਾਂ ਠੰਡਾ ਵੀ ਚੱਲ ਜਾਂਦਾ ਥੋੜਾ। ਇਸ ਤਰੀਕੇ ਦੇ ਨਾਲ ਇਹਨੂੰ ਲਗਾ ਕੇ ਇਹਨੂੰ ਤੁਸੀਂ ਰੱਖ ਸਕਦੇ ਹੋ ਦੋ ਚਾਰ ਮਿੰਟ, ਕਿ ਥੋੜਾ ਤੁਹਾਨੂੰ ਲੱਗੂਗਾ ਕਿ ਡਰਾਈ ਹੋ ਗਿਆ, ਤੇ ਤੁਸੀਂ ਆਪਦਾ ਫੇਸ ਵਾਸ਼ ਕਰ ਸਕਦੇ ਹੋ। ਤੇ ਫਿਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ। ਤੇ ਆਪਾਂ ਤੁਹਾਨੂੰ ਵਾਸ਼ ਕਰਕੇ ਦਿਖਾਉਣੇ ਆ। ਹਾਂਜੀ, ਤੇ ਆਪਾਂ ਫੇਸ ਨੂੰ ਕਰਕੇ ਆਏ ਵਾਸ਼, ਤੇ ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਫਰਕ ਪੈ ਗਿਆ। ਬੇਟੀ ਵੀਡੀਓ ਬਣਾਈ ਜਾਂਦੀ ਹੈ ਤੇ ਉਹਨੂੰ ਮੈਂ ਪੁੱਛਿਆ, ਕਹਿੰਦੀ ਬਹੁਤ ਜ਼ਿਆਦਾ ਗਲੋ ਕਰਨ ਲੱਗ ਗਿਆ। ਤੇ ਤੁਸੀਂ ਪਹਿਲੀ ਵਾਰ ਹੀ ਕਰੋਗੇ ਨਾ ਤੇ ਤੁਹਾਨੂੰ ਇਦਾਂ ਲੱਗੂਗਾ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਭੈਣ ਜੀ, ਤੁਸੀਂ ਜ਼ਰੂਰ ਟਰਾਈ ਕਰਿਓ ਤੇ ਦੇਖੋ ਫਿਰ ਵੀ ਤੁਸੀਂ ਕਹਿੰਦੇ ਆ ਕਿ ਲੋਕ ਕਹਿੰਦੇ ਆ ਕਿ ਜ਼ਿਆਦਾ ਏਜ ਲੱਗਦੀ ਆ, ਤੇ ਤੁਸੀਂ ਤੁਹਾਨੂੰ ਥੋੜੇ ਦਿਨਾਂ ਨੂੰ ਇਹ ਕਹਿਣ ਲੱਗ ਜਾਣਗੇ ਕਿ ਤੁਹਾਨੂੰ ਕੀ ਲਾਉਣ ਲੱਗ ਗਏ ਆ ਜਿਹੜਾ ਇੰਨਾ ਵਧੀਆ ਹੋ ਗਿਆ ਫੇਸ। ਤੇ ਦੇਖੋ ਜੀ, ਇੱਕਦਮ ਇਦਾਂ ਹੀ ਸੌਫਟ ਸੌਫਟ ਤੇ ਬਹੁਤ ਜ਼ਿਆਦਾ ਵਧੀਆ।
ਇਦਾਂ ਫਲੱਫੀ ਜਿਹਾ ਬਹੁਤ ਵਧੀਆ ਐ, ਆਪਦੇ ਆਪ ਨੂੰ ਵੀ ਨਾ ਇਦਾਂ ਵਧੀਆ ਗੁੱਡ ਜਿਹਾ ਫੀਲ ਹੁੰਦਾ ਏ, ਬਹੁਤ ਵਧੀਆ ਲੱਗਦਾ ਏ। ਤੇ ਬਾਕੀ ਇਹ ਹੈਗਾ ਕਿ ਠੰਡ ਬਹੁਤ ਜ਼ਿਆਦਾ ਏ, ਸਾਰੇ ਆਪੋ ਆਪਣਾ ਧਿਆਨ ਰੱਖਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਮੇਰਾ ਤਾਂ ਆਪ ਗਲਾ ਖਰਾਬ ਆ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਚਲੋ ਠੀਕ ਹੈ ਜੀ, ਧੰਨਵਾਦ।